ਸਰਬਜੀਤ ਸਿੰਘ ਹੈ ਜੀ।
ਕਿਹੜੇ ਜਗ੍ਹਾ ਤੋਂ ਆਪਾਂ?
ਜਗਪਾਲਪੁਰ।
ਫਗਵਾੜਾ।
ਹਾਂਜੀ, ਫਗਵਾੜਾ।
ਜੀ, ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ। ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ? ਇੱਕ ਇੱਕ ਕਰਕੇ ਸਾਰੀਆਂ ਜਿਹੜੀ ਪ੍ਰੋਬਲਮਾਂ ਆਪਾਂ ਦੱਸਣੀਆਂ ਕਰੋ।
ਮੈਨੂੰ ਜੀ ਘੱਟ ਤੋਂ ਘੱਟ ਜਿੱਦਾਂ ਮੈਂ ਘੱਟ ਤੋਂ ਘੱਟ ਕਹਿੰਦਾ ਮੈਂ ਜਿੱਦਾਂ ਬਵਾਸੀਰ, ਕਬਜ਼।
ਜੀ।
ਤਾਂ ਸਰੀਰ ਸਾਰਾ ਜਿੱਦਾਂ ਸਖਤ ਰਹਿੰਦਾ ਸੀ।
ਠੀਕ ਆ ਜੀ।
ਪੇਟ ਵੀ ਸਖਤ ਸੀ।
ਓਕੇ।
ਤੇ ਉਦੋਂ ਬਾਅਦ ਬੀਪੀ ਦੀ ਗੋਲੀ ਮੈਂ ਖਾਂਦਾ ਸੀ।
ਬੀਪੀ ਦੀ ਗੋਲੀ ਖਾਂਦੇ ਸੀ।
ਹਾਂਜੀ। ਤੇ ਬਹੁਤ ਜਾਣੀ ਬਹੁਤ ਕੁਛ ਖਾਧਾ ਮੈਂ। ਜੇ ਕਿਸੇ ਨੇ ਕਹਿਣਾ ਤੂੰ ਬਾਈ ਆਹ ਖਾ ਲਾ, ਮੈਂ ਖਾਂਦਾ ਰਿਹਾ, ਮੈਨੂੰ ਆਰਾਮ ਨਹੀਂ ਕਿਤੇ ਮਿਲਿਆ।
ਜਿਵੇਂ ਵੀ ਤੁਹਾਨੂੰ ਕਿਸੇ ਨੇ ਦੱਸਣਾ, ਤੁਸੀਂ ਉਹ ਦਵਾਈ ਵਗੈਰਾ ਲੈਣੀ, ਖਾਣੀ ਹੈ ਨਾ ਜੀ।
ਫਿਰ ਜ਼ਿਆਦਾ ਮੈਂ ਇਹ ਬਾਡੀ
ਨਹੀਂ, ਇੱਕ ਤੁਹਾਨੂੰ ਹੋਰ ਦਿੱਕਤ ਕੀ ਸੀ? ਤੁਹਾਨੂੰ ਲੱਤ ਨੂੰ ਪ੍ਰੋਬਲਮ ਕੀ ਸੀ?
ਮੇਰਾ ਗੋਡਾ ਦੁਖਦਾ ਸੀ ਜੀ, ਮੇਰੇ ਕੋਲ ਤੁਰ ਨਹੀਂ ਸੀ ਹੁੰਦਾ ਉਹ।
ਓਕੇ।
ਜਿੱਦਾਂ ਜਾਮ ਹੋ ਗਈ, ਮਤਲਬ ਕਹਿਣ ਦਾ।
ਜਾਮ ਹੋ ਗਿਆ।
ਪੂਰੀ ਮੁੜਦੀ ਨਹੀਂ ਸੀ, ਮੂਹਰੇ ਘਾਹ ਦੀ ਤੜ ਆ ਜਾਂਦੀ, ਵਿੱਚ ਪੈਰ ਫਸ ਜਾਂਦਾ।
ਗੋਡਾ ਮੁੜਦਾ ਨਹੀਂ ਸੀ।
ਹਾਂਜੀ, ਹੁਣ ਗੋਡਾ ਵੀ ਮੁੜਦਾ ਮੇਰਾ।
ਪਹਿਲਾਂ ਪੌੜੀ ਚੜ੍ਹ ਲੈਂਦੇ ਸੀ?
ਨਹੀਂ, ਨਹੀਂ, ਪਹਿਲਾਂ ਨਹੀਂ ਸੀ।
ਪੌੜੀ ਚੜ੍ਹਨੀ ਓਕੇ।
ਚੜ੍ਹਦਾ ਰੋਂਦਾ ਸੀ ਮੈਂ। ਹਾਂਜੀ।
ਮਤਲਬ ਤੁਹਾਨੂੰ ਤੁਰਨ ਵਿੱਚ ਬਹੁਤ ਦਿੱਕਤ ਆਉਂਦੀ ਸੀ, ਪੌੜੀ ਚੜ੍ਹਦੇ ਸੀ ਤਾਂ ਨਹੀਂ ਚੜ੍ਹ ਸਕਦੇ ਸੀ।
12-13 ਡੰਡੇ ਉਹ ਮੈਂ ਮਸੀਂ ਚੜ੍ਹਦਾ ਸੀ ਪੌੜੇ, ਤੇ ਮੁੜ ਕੇ ਛੇਤੀ ਉਤਰਦਾ ਨਹੀਂ ਸੀ, ਮੈਂ ਡਰਦਾ ਸੀ।
ਓਕੇ।
ਹੁਣ ਦੋ ਪੌੜੀਆਂ ਲਗਾਤਾਰ ਹੀ ਮੈਂ ਚੜ੍ਹ ਜਾਂਦਾ।
ਮਤਲਬ ਤੁਸੀਂ ਸਰਵਿਸ ਪੈਕ ਨੂੰ ਵਰਤਿਆ।
ਹਾਂਜੀ, ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਗੋਡੇ ਨੂੰ ਕਾਫੀ ਪ੍ਰੋਬਲਮ ਸੀ, ਤੁਰਨ ਵਿੱਚ ਦਿੱਕਤ ਆਉਂਦੀ ਸੀ।
ਹੁਣ ਤੁਰਨ ਲੱਗ ਪਿਆ ਜੀ ਮੈਂ।
ਔਰ ਪੌੜੀ ਨਹੀਂ ਚੜ੍ਹ ਸਕਦੇ ਸੀ।
ਹਾਂਜੀ।
ਤੇ ਪੇਨ ਬਹੁਤ ਹੁੰਦੀ ਸੀ।
ਬਹੁਤ, ਬਹੁਤ ਜ਼ਿਆਦਾ ਜੀ।
ਠੀਕ ਆ ਜੀ। ਤਾਂ ਹੁਣ ਤੁਸੀਂ ਸਰਵਿਸ ਪੈਕ ਨੂੰ ਵਰਤਿਆ ਆ, ਸਰਵਿਸ ਪੈਕ ਵਰਤਣ ਤੋਂ ਬਾਅਦ ਅੱਜ ਤੁਹਾਨੂੰ ਮੇਰੇ ਖਿਆਲ 50 ਦਿਨਾਂ ਸਰਵਿਸ ਪੈਕ ਵਰਤੇ ਨੂੰ ਹੋ ਗਿਆ ਤੁਹਾਨੂੰ।
ਤਕਰੀਬਨ ਹੋ ਗਿਆ ਜੀ।
ਇੱਕ ਸਰਵਿਸ ਪੈਕ ਤੁਹਾਡਾ ਜਿਹੜਾ ਪੂਰਾ ਹੋ ਚੁੱਕਾ ਆ।
ਪੂਰਾ ਜੀ।
ਤੇ ਦੂਜਾ ਜਿਹੜਾ ਕੋਰਸ ਤੁਸੀਂ ਪੂਰਾ ਕਰਨਾ, 50 ਦਿਨ ਅਗਲਾ ਤੁਸੀਂ ਲੈਣਾ ਆ।
ਹਾਂਜੀ, ਹਾਂਜੀ।
ਤੇ ਜਿਹੜੇ ਭਰਾ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਕਿਵੇਂ ਫੀਲ ਕਰਦੇ ਹੋ?
ਉਹਨਾਂ ਨੂੰ ਮੈਂ ਇਹ ਕਹੂੰਗਾ ਜੀ, ਜਿੱਦਾਂ ਜਿੰਨਾ ਮੈਂ ਤੰਗ ਸੀਗਾ ਨਾ, ਸ਼ਾਇਦ ਕੋਈ ਨਾ ਇੰਨਾ ਤੰਗ ਹੋਵੇ। ਇਹ ਸਾਰੇ ਵੀਰ ਭਰਾਵਾਂ ਭੈਣਾਂ ਨੂੰ ਮੈਂ ਇਹ ਕਹੂੰਗਾ ਵੀ ਤੁਸੀਂ ਇਹ ਜ਼ਰੂਰ ਵਰਤੋ ਬੋਡੀ ਸਰਫ ਜਿਹੜਾ, ਇਹ ਹਰ ਇੱਕ ਬਿਮਾਰੀ ਦਾ ਇਲਾਜ ਆ ਇਹ, ਹਰ ਇੱਕ ਦਾ।
ਹੁਣ ਤੁਸੀਂ ਪੌੜੀ ਵਗੈਰਾ ਚੜ੍ਹ ਲੈਂਦੇ ਹੋ?
ਬਿਲਕੁਲ ਦੌੜ ਕੇ ਜੀ।
ਤੁਰ ਫਿਰ ਲੈਂਦੇ ਹੋ?
ਮੈਂ ਕਹਿੰਦਾ ਜੀ, ਮੈਂ ਬਹਿੰਦੇ ਨਹੀਂ, ਪਹਿਲੀ ਤਾਂ ਗੱਲ ਹੈ, ਜਿੰਨਾ ਚਿਰ ਗੋਡਾ ਨਹੀਂ ਜਵਾਬ ਦਿੰਦਾ, ਮੈਂ ਬਹਿੰਦੇ ਨਹੀਂ ਹੁੰਦਾ।
ਤੁਹਾਡਾ ਖੇਤੀ ਦਾ ਕੰਮ ਆ ਨਾ, ਤੇ ਹੁਣ ਸਾਰਾ ਕੰਮ ਕਾਰ ਕਰ ਲੈਂਦੇ ਹੋ?
ਸਾਰਾ ਜੀ, ਮੈਂ ਕਹਿੰਦਾ ਪੱਠੇ ਵੱਢੇ।
ਓਕੇ।
ਪੱਠੇ ਵੀ ਮੈਂ ਵੱਢੇ ਦਾਤ ਨਾਲ।
ਅੱਗੇ ਪੱਠੇ ਵੱਢ ਨਹੀਂ ਹੁੰਦੇ ਸੀ?
ਮੈਂ ਖੜੇ ਨਹੀਂ ਸੀ ਹੁੰਦਾ।
ਓਕੇ।
ਇਹ ਜਦੋਂ ਦਾਤ ਨਾਲ ਪੱਠੇ ਵੱਢਦੇ ਆ, ਸਾਰਾ ਜ਼ੋਰ ਹੈ ਨਾ ਸੱਜੀ ਲੱਤ ਦਾ ਲੱਗਦਾ।
ਜੀ।
ਦਾਤ ਨਾਲ।
ਜੀ।
ਮੈਂ ਪੱਠੇ ਵੱਢੇ ਇੱਕ ਦਿਨ, ਮੈਂ ਕਿਹਾ ਘਰਦਿਆਂ ਦਾ ਉਠਾਤਾ, ਕਹਿੰਦੇ ਨਹੀਂ, ਮੈਂ ਕਿਹਾ ਇਹ ਪੈਨੂੰ ਆ ਗਿਆ, ਮੈਂ ਪੱਠੇ ਵੱਢਣ ਲੱਗ ਪਿਆ।
ਜਿਹੜੀ ਮੈਡੀਸਨ ਤੁਸੀਂ ਅੱਜ ਕੋਈ ਲੈ ਰਹੇ ਹੋ ਕੋਈ?
ਅੱਜ ਜਿਹੜਾ ਬਾਕੀ ਦਾ ਉਹ ਲਊਂਗਾ ਜੀ।
ਨਹੀਂ, ਤੁਸੀਂ ਹੋਰ ਦਵਾਈ ਖਾਂਦੇ ਹੋ ਬਾਹਰੋਂ ਅੰਗਰੇਜ਼ੀ?
ਨਾ, ਨਾ, ਕੁਛ ਨਹੀਂ ਜੀ।
ਤੇ ਜਿਹੜੇ ਭਰਾ ਤੁਹਾਡੀ ਵੀਡੀਓ ਦੇਖਣੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਬਾਹਰਲੀਆਂ ਦਵਾਈਆਂ ਤਾਂ ਮੈਂ ਸੰਖੇਪ ਕੇ ਦੱਸਦਾ, ਬਾਹਰਲੀਆਂ ਦਵਾਈਆਂ 'ਚ ਕੁਛ ਨਹੀਂ ਰੱਖਿਆ, ਜਿਹੜੀਆਂ ਆਪਣੀਆਂ ਇੰਗਲਿਸ਼ ਦਵਾਈਆਂ, ਉਹ ਛੱਡੋ, ਤੁਸੀਂ ਆਹ ਵਰਤੋ, ਇੱਕ ਦੇਸੀ, ਇੱਕ ਬਿਲਕੁਲ ਸਹੀ ਦਵਾਈ ਇਹ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਜੀ, ਤੁਸੀਂ ਦਵਾਈਆਂ ਤਾਂ ਖਾ ਕੇ ਥੱਕ ਚੁੱਕੇ ਹੋ, ਇੱਕ ਵਾਰੀ ਸਰੀਰ ਦੀ ਸਫਾਈ ਕਰਾ ਕੇ ਦੇਖੀਏ।
ਮੈਂ ਕਹਿੰਦਾ ਜੀ, ਮੈਨੂੰ ਕਈ ਵਾਰੀ ਚੇਤਾ ਭੁੱਲ ਜਾਂਦਾ ਸੀ ਕਿਹੜੀ ਗੋਲੀ ਖਾਣੀ, ਕਿਹੜੀ ਨਹੀਂ ਖਾਣੀ। ਪੂਰੀਆਂ ਗੋਲੀਆਂ ਭੁੱਲ ਜਾਂਦੀਆਂ ਕਈ ਵਾਰੀ, ਚੇਤੇ ਭੁੱਲਦਾ।
ਅੱਜ ਗੋਲੀ ਕੋਈ ਨਹੀਂ ਖਾ ਰਹੇ?
ਮੈਂ ਕਹਿੰਦਾ ਕੁਛ ਨਹੀਂ।
ਓਕੇ, thank you ਜੀ।